ਬਟਾਲਾ ਦੇ ਮੁਰਗੀ ਮਹੱਲਾ ਗਲੀ ਨੰਬਰ ਚਾਰ 'ਚ ਖੜੇ ਹਾਂ। ਅਜੀਬੋ ਗਰੀਬ ਇੱਥੇ ਖਬਰ ਸਾਹਮਣੇ ਆ ਰਹੀ ਹੈ। ਸਾਨੂੰ ਅੱਜ ਮੁਹੱਲੇ ਵਾਲਿਆਂ ਸਵੇਰੇ ਤੜਕੇ ਫੋਨ ਕੀਤਾ ਔਰ ਇਹਨਾਂ ਦੀ ਜਾਣਕਾਰੀ ਦੇ ਮੁਤਾਬਕ ਇਸ ਗਲੀ ਦੇ ਵਿੱਚ ਸੱਤ ਤੋਂ ਅੱਠ ਘਰ ਨੇ, ਜਿਨ੍ਹਾਂ ਵਿੱਚ ਇੱਟਾਂ ਰੋੜੇ ਲਗਾਤਾਰ ਚੱਲ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ ਕਰੀਬ ਦਸ ਗਿਆਰਾਂ ਦਿਨ ਹੋ ਚੁੱਕੇ ਹਨ ਇੱਟਾਂ ਰੋੜੇ ਚੱਲਦੇ ਹਨ, ਪਰ ਇਹ ਰੋੜੇ ਕਿੱਧਰੋਂ ਆਉਂਦੇ ਹਨ ਇਸ ਗੱਲ ਦਾ ਪਤਾ ਨਹੀਂ ਲੱਗਦਾ। ਆਓ ਗੱਲਬਾਤ ਕਰਕੇ ਜਾਣ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲਾਂ ਸਾਡੇ ਭੈਣ ਜੀ। ਭੈਣ ਜੀ, ਕੀ ਨਾਂ ਤੇ ਕਿੱਥੇ ਰਹਿੰਦੇ ਹੋ?
ਕੁਲਵਿੰਦਰ ਕੌਰ, ਗਲੀ ਨੰਬਰ ਚਾਰ, ਮੁਰਗੀ ਮਹੱਲਾ।
ਭੈਣ ਜੀ, ਇੱਟਾਂ ਰੋੜੇ ਜਿਹੜੇ ਚੱਲਦੇ ਆ, ਇਹ ਕਿੱਦਣ ਦੀ ਸ਼ੁਰੂਆਤ ਹੋਈ ਇੱਟਾਂ ਰੋੜੇ ਚੱਲਣ ਦੀ?
ਇਹ ਭਾਜੀ ਸਭ ਪਿਛਲੇ ਮੰਗਲਵਾਰ ਆ ਝਾਈ ਦੇ ਘਰ ਪਹਿਲਾਂ ਚੱਲੇ ਆ।
ਰਾਤ ਨੂੰ ਡੇਢ ਵਜੇ
ਝਾਈ ਦੇ ਗੇਟ ਨਾ ਵੱਜੇ, ਅਸੀਂ ਇੱਥੇ ਵਿਹੜੇ 'ਚ ਹੀ ਬੈਠੇ ਆ, ਸਾਨੂੰ ਸਾਰੀ ਆਵਾਜ਼ ਸੁਣਦੀ ਆ। ਝਾਈ ਨੇ ਉਸੇ ਵੇਲੇ ਫੋਨ ਕੀਤਾ ਵਾ ਪੰਜ ਨੰਬਰ ਗਲੀ 'ਚ।
ਸਾਡੇ ਘਰ ਆਵਾਜ਼ ਜਾਂਦੀ ਸੀ ਸਾਹਮਣੇ।
ਪੰਜ ਨੰਬਰ ਗਲੀ 'ਚੋਂ ਇਹਨਾਂ ਦੇ ਆਏ ਆ ਭੈਣ ਭਰਾ ਸਾਰੇ, ਉਹਨਾਂ ਨੇ ਗੇਟ ਵੀ ਭੰਨਿਆ, ਕੋਈ ਗਲੀ 'ਚ ਲੱਭਦਾ ਹੈ ਨਹੀਂ ਹੈ। ਤੇ ਉਸ ਤੋਂ ਬਾਅਦ ਇਹ ਉਹ ਤੋਂ ਜ਼ਿਆਦਾ ਕੰਮ ਵਧਣਾ ਸ਼ੁਰੂ ਹੋਇਆ ਵਾ। ਵਧਣਾ ਕੀ ਆ, ਇਸ ਵਕਤ ਹੁਣ ਨੁਕਸਾਨ ਹੋਣ ਡੇ ਨੇ। ਸਕੂਟਰੀ ਸਾਡੀ ਭੱਜ ਗਈ ਹੈ, ਨਾਲ ਵਾਈਫ ਦੇ ਸਾਰੇ ਥਾਂ ਤੇ ਹੁਣ ਨੁਕਸਾਨ ਤੇ ਨੁਕਸਾਨ ਹੋਣ ਡਿਆ ਜੀ।
ਕਿੰਨੇ ਵਜੇ ਵੱਟੇ ਵੱਜਦੇ, ਕੋਈ ਟਾਈਮ ਹੈਗਾ ਇਹਦਾ?
ਟਾਈਮ ਹੈ ਰਾਤ ਦੇ ਡੇਢ ਵਜੇ ਤੱਕ। ਪਰਸੋਂ ਐਂਡ ਵਾਲਾ ਵੱਟਾ ਡੇਢ ਵਜੇ ਵੱਜਾ ਵਾ।
ਸ਼ੁਰੂ ਕਿੰਨੇ ਵਜੇ?
ਰਾਤੀ ਵੀ ਇਹ ਸਾਢੇ ਬਾਰਾਂ ਵਜੇ ਤੱਕ ਐਂਡ ਵਾਲੇ ਵੱਟੇ ਵੱਜੇ ਆ।
ਸ਼ੁਰੂ ਕਿੰਨੇ ਵਜੇ ਹੁੰਦੇ ਆ?
ਸ਼ੁਰੂ ਦਿਨੇ ਵੀ ਵੱਜਦੇ ਸਾਰਾ ਦਿਨ, ਹੁਣ ਵੀ ਦਿਨੇ ਇੱਕ ਵੱਜ ਗਿਆ ਏ। ਦਿਨ ਤੋਂ ਵੀ ਸ਼ੁਰੂਆਤ ਹੋ ਗਈ ਹੈ।
ਤੁਹਾਡੇ ਘਰ ਕੀ ਕੀ ਨੁਕਸਾਨ ਹੋਇਆ?
ਸਾਡੇ ਘਰ ਸਕੂਟਰੀ ਸਾਰੀ ਭੱਜੀ ਜੇ ਤੇ ਅੱਗੋਂ ਹੋਰ ਵੀ ਨਿੱਕਾ ਮੋਟਾ ਨੁਕਸਾਨ ਆ, ਉਹ ਸ਼ੀਸ਼ਾ ਵੀ ਲ- ਵੱਜਾ ਵਾ, ਪਰ ਉਹ ਸ਼ੀਸ਼ਾ ਬਚ ਗਿਆ ਏ।
ਤੇ ਭੈਣਾਂ, ਜਿੱਦਾਂ ਬੱਚੇ ਆ ਪਰਿਵਾਰ ਦੇ ਵਿੱਚ, ਹੋਰ ਵੀ ਜੀ ਨੇ, ਜੇ ਵੇ-
ਬੱਚੇ ਮੇਰੇ ਸਹਿਮੇ ਪਏ ਭਾਜੀ, ਬੱਚੇ ਤੇ ਇੰਨਾ ਡਰਨ ਡੀਆਂ ਕੁੜੀਆਂ ਕੋਈ ਕਹਿੰਦੀ ਆ।
ਮੈਂ ਉਹੀ ਪੁੱਛਣ ਡਿਆ ਕਿ ਬੱਚੇ ਜੋ ਖੇਡਦੇ ਆ, ਵਿਹੜਿਆਂ 'ਚ ਖੇਡਣਾ ਬੱਚਿਆਂ ਨੇ।
ਕੁੜੀ ਮੇਰੀ ਨੇ ਖੁਦ ਇੱਟ ਵੇਖੀ ਆ, ਕਹਿੰਦੀ ਐ ਜਿਵੇਂ ਹਵਾ ਵਾਂਗ ਜਹਾਜ਼ ਵਾਂਗ ਆਂਦੀ ਉੱਡ ਕੇ ਇੱਟ ਆਉਂਦੀ ਆ, ਹਵਾ ਵਾਂਗ ਉੱਡ ਕੇ ਆਂਦੀ ਇੱਟ ਆਉਂਦੀ।
ਪੁਲਿਸ ਨੂੰ ਕੰਪਲੇਂਟ ਕੀਤੀ ਆ?
ਹਜੇ ਨਹੀਂ ਜੇ ਕੀਤੀ।
ਕੱਲ ਆਏ ਸੀ।
ਕੱਲ ਆਈ, ਕੱਲ ਆਈ ਸੀ, ਦੋ ਵਾਰ ਪੁਲਿਸ ਆਈ, ਉਹ ਮਹੱਲੇ ਚੋਂ ਕਿਸੇ ਨੇ ਕੀਤੀ ਏ।
ਮਾਤਾ, ਕੀ ਨਾਂ ਹੈ ਤੁਹਾਡਾ?
ਮੇਰਾ ਨਾਂ ਸ਼ਿੰਦੋ।
ਤੁਹਾਡੇ ਘਰ ਸਭ ਤੋਂ ਪਹਿਲਾਂ ਇੱਟਾਂ ਵੱਜੀਆਂ?
ਸਾਡੇ ਤੋਂ ਪਹਿਲਾਂ ਡੇਢ ਵਜੇ ਤੋਂ ਸ਼ੁਰੂ ਹੋ ਗਈਆਂ, ਪੂਰਾ ਅੱਧਾ ਘੰਟਾ ਵੱਜਦੀਆਂ ਰਹੀਆਂ।
ਅੱਧੀ ਰਾਤ ਦਾ ਟਾਈਮ ਸੀ ਉਹਨਾਂ ਦਾ।
ਐਉਂ ਛਾਣੇ ਮਾਰਦੇ ਛੂੰ ਛੂੰ ਕਰਦੇ ਤੇ ਅੰਦਰ ਤੱਕ ਜਾਂਦੀਆਂ।
ਕਿੰਨੇ ਦਿਨਾਂ ਪਹਿਲਾਂ ਦੀ ਗੱਲ ਹੈ ਇਹ?
ਇਹ ਇਹ ਮੰਗਲਵਾਰ ਛੱਡ ਕੇ ਤੇ ਅਗਲੇ ਮੰਗਲਵਾਰ ਦੀ ਰਾਤ ਦੀ ਆ, ਡੇਢ ਵਜੇ ਦੀ।
ਮਾਤਾ, ਜਿਹੜੇ ਇੱਟਾਂ ਵੱਜਦੀਆਂ, ਰੋੜੇ ਵੱਜਦੇ ਆ, ਇਹਦਾ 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 ਟਾਈਮ ਹੈਗਾ ਕੋਈ ਵੀ ਇੰਨੇ ਵਜੇ ਵੱਜਦੇ ਆ ਜਾਂ ਇੰਨੇ ਵਜੇ?
ਰੋੜੇ ਇੰਨੇ ਨੇ। ਇਹ ਇੱਕ ਵਜੇ ਬੱਤੀ ਚਲ ਗਈ ਹੈ ਤੇ ਅੱਧੇ ਘੰਟੇ ਬਾਅਦ ਵੱਜੇ ਨੇ, ਪੂਰਾ ਅੱਧਾ ਘੰਟਾ।
ਕੋਈ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ, ਅਸੀਂ ਅੰਦਰ ਵੜ ਗਏ, ਸਾਡੀ ਇੰਨੀ ਕੁ ਕੁੜੀ ਸੀ, ਉਹ ਅੱਗੇ ਉੱਠੀ ਦੀ ਗੱਲਾਂ ਬਾਤਾਂ ਕਰਨ ਡਈ ਆ, ਮੰਮਾ ਮੰਮਾ ਕਰਨ ਡਈ ਆ, ਤੇ ਉਹ ਵੱਜੀ ਜਾਣ ਡੇ ਨੇ ਰੋੜੇ ਵੱਜੀ।
ਤੇ ਮਾਤਾ ਜੀ, ਬੱਚੇ ਬੱਚੇ ਖੇਡਦੇ, ਮੈਂ ਸਾਰਿਆਂ ਨੂੰ ਇੱਕ ਸਵਾਲ ਤਾਂ ਜ਼ਰੂਰ ਕਰੂੰਗਾ ਕਿ ਘਰਾਂ 'ਚ ਬੱਚੇ ਹੁੰਦੇ ਆ ਤੇ ਕਿੰਨੀਆਂ ਗਲੀਆਂ ਅ, ਖੁੱਲੀਆਂ ਵੇਖ ਹੀ ਸਕਦੇ, ਕੈਮਰਾ ਵਿਖਾਏਗਾ, ਵਿਹੜੇ 'ਚ ਖੇਡਣਾ ਵਾ ਤੇ ਡਰ ਨਹੀਂ ਲੱਗਦਾ ਕਿ ਬੱਚੇ ਬਾਹਰ ਨਿਕਲ ਜਾਣ?
ਡਰ, ਅਸੀਂ ਆ ਚਾਰ ਦਿਨ ਹੋ ਗਏ ਕੁੜੀ ਅੰਦਰ ਬੰਦ ਕੀਤੀ ਦੀ ਇੰਨੀ ਕੁ ਸਾਰੀ, ਤੇ ਉਹ ਹੁਣ ਰੋਂਦੀ ਕਲਾਂ ਦੀ, ਮੈਨੂੰ ਬਾਹਰ ਕੱਢੋ।
ਤੇ ਪੁਲਿਸ ਕੀ ਕਹਿੰਦੀ?
ਅਸੀਂ ਪੁਲਿਸ ਨੂੰ ਨਹੀਂ ਕੀਤੀ ਕੰਪਲੇਨ, ਅਸੀਂ ਆਖਿਆ ਪੁਲਿਸ ਨੂੰ ਆਖਿਆ ਤੇ ਹੁਣ ਆਖਣਾ ਕੱਲ ਇਹਨਾਂ ਨੇ ਸੱਦੀ ਆ ਨਾ, ਅਸੀਂ ਨਹੀਂ ਕਿਹਾ ਵੀ ਸਾਨੂੰ ਆਖਣਗੇ ਬੰਦਾ ਦੱਸੋ ਤੇ ਬੰਦਾ ਕਿਹੜਾ।
ਨਹੀਂ ਤੇ ਕਹਿੰਦੇ ਕੱਲ ਪੁਲਿਸ ਆਈ। ਚਲੋ ਮੁ- ਮੁੱਦਾ ਤੇ ਸਾਂਝਾ ਹੀ ਆ ਨਾ, ਭਾਵੇਂ ਇੱਕ ਜਣ ਨੇ ਕਿਹਾ ਸਾਰੇ ਮੁਹੱਲੇ 'ਚ ਰੋੜੇ ਵੱਜਣ ਦੇ, ਜੇ ਨੁਕਸਾਨ ਹੋ ਜੇ ਕਿਸੇ ਦਾ ਕੋਈ ਜਾਨੀ ਤੇ ਮੁਹੱਲੇ ਦਾ ਹੀ ਹੋਣਾ ਨੁਕਸਾਨ।
ਹਾਂ ਹਾਂ, ਕੱਲ ਕੱਲ ਆਏ। ਹਾਂ ਹਾਂ ਆਹੋ, ਤੇ ਅਸੀਂ ਜੇ ਬਾਹਰ ਸੁੱਤੇ ਹੁੰਦੇ ਤੇ ਸਾਡਾ ਨੁਕਸਾਨ ਹੀ ਭਾ।
ਜੇ ਕੋਠਿਆਂ ਤੇ ਵਹਿੰਦੇ ਕੋਈ ਨਹੀਂ ਹੁੰਦਾ।
ਅਸੀਂ ਤੇ ਅਸੀਂ ਵੱਜਦੇ ਰੋੜੇ, ਅਸੀਂ ਤੇ ਉੱਠਣਾ ਹੀ ਨਹੀਂ, ਛੂਟ ਹੀ ਬੜੀ ਵਾ- ਵੱਜਦੀ
ਕੋਠਿਆਂ ਤੇ ਚੜ ਕੇ ਵੇਂਦੇ, ਕੋਈ ਲੱਭਦਾ ਹੀ ਨਹੀਂ, ਬਾਅਦ ਚ ਗੁੰਮ ਹੀ ਹੋ ਜਾਂਦੇ ਆ।
ਭੈਣਾ, ਕੀ ਨਾਂ ਹੈ ਤੁਹਾਡਾ?
ਵੀਨਾ।
ਵੀਨਾ ਜੀ, ਕੀ ਮਾਮਲਾ ਸਾਰਾ, ਕਦੋਂ ਦੇ ਰੋੜੇ ਵੱਜਣ ਡੇ?
ਇਹ ਤੇ ਭਾਜੀ ਕੱਲ ਕੱਲ ਪਰਸੋਂ ਦੇ ਤੇ ਬਹੁਤ ਜ਼ਿਆਦਾ ਹੋਣ ਡਿਆ ਨਾ, ਰਾਤ ਵੀ ਤੇ ਦਿਨ ਵੀ। ਅਸੀਂ ਤਾਂ ਸਾਡੇ ਦੇ ਅੰਦਰ ਬੱਚੇ ਡੱਕੇ ਪਏ ਆ, ਸਹਿਮੇ ਪਏ ਆ।
ਭੈਣਾ, ਇੱਕ ਗੱਲ ਹੁੰਦੀ ਨਾ ਕਿ ਇਦਾਂ ਕੋਈ ਮੁਹੱਲੇ 'ਚ ਆਫਤ ਆਉਂਦੀ ਹੈ ਤੇ ਪਹਿਰਾ ਵੀ ਲੱਗਦਾ, ਮੁੰਡਿਆਂ ਨੇ ਜਾਂ ਜਿਹੜੇ ਤੁਹਾਡੇ ਇੱਥੇ ਆਦਮੀ ਨੇ, ਉਹਨਾਂ ਰਾਤ ਦੇ ਨੇ ਕੋਈ ਪਹਿਰਾ ਲਾ ਕੇ ਵੇਖਿਆ ਨਹੀਂ?
ਲਾਉਂਦੇ ਆ, ਲਾਉਂਦੇ ਨੇ, ਉਹਨਾਂ ਦੇ ਹੁੰਦਿਆਂ ਹੀ ਸਾਹਮਣੇ ਉੱਡ ਕੇ ਆਉਂਦੇ ਨੇ।
ਉਹਦੇ ਪਤਾ ਪਤਾ ਲੱਗਾ
ਪਤਾ ਨਹੀਂ ਲੱਗਦਾ ਹੈਗਾ ਕਿੱਥੋਂ ਆਉਂਦੇ ਨੇ।
ਉੱਡ ਕੇ ਆਉਂਦੇ?
ਹਾਂ।
ਕੀ ਕੀ ਮੰਨਦੇ ਹੋ, ਕਿੱਦਾਂ ਉੱਡ ਕੇ ਆਉਂਦੇ ਆ?
ਕੀ ਪਤਾ ਹੁਣ ਭਰਾ ਕੀ ਕਿਸੇ ਨੇ ਕੀਤਾ ਦਾ ਤੇ ਕੀ ਨਹੀਂ।
ਤੁਹਾਡੇ ਘਰ ਕਿੰਨੀ ਵਾਰੀ ਵੱਟੇ ਵੱਜੇ?
ਆਹ ਵੇਖ ਲਓ, ਰਾਤ ਦੇ ਵੱਜਣ ਡੇ ਤੇ ਪਰਸੋਂ ਦੇ ਹੀ ਵੱਜਣ ਡੇ ਜੇ, ਦਿਨੇ ਵੀ ਰਾਤ ਵੀ।
ਕੀ ਨੁਕਸਾਨ ਹੋਇਆ?
ਨੁਕਸਾਨ ਇੱਕ ਵਾਸ ਸਨ, ਉਹ ਵੇਖ ਲਓ ਭਾਵੇਂ ਟੁੱਟਾ ਜੇ, ਤੇ ਇੱਕ ਸਕੂਟਰੀ ਸਾਡੀ ਟੁੱਟੀ ਜੇ।
ਤੇ ਭੈਣ ਜੀ, ਬੱਚੇ ਜਦੋਂ ਖੇਡਦੇ ਆ, ਸਕੂਲੋਂ ਆਉਂਦੇ ਜਾਂਦੇ ਆ, ਤੇ ਫਿਰ ਡਰ ਨਹੀਂ ਲੱਗਦਾ ਬੱਚੇ ਨੂੰ?
ਡਰ ਤੇ ਲੱਗਦਾ ਵਾ, ਫਿਰ ਨਾਲ ਨਾਲ ਕੰਧ ਕੰਧ ਹੁੰਦੀ, ਅਸੀਂ ਅੰਦਰ ਵਾੜ ਛੱਡਨੇ ਆ, ਅੰਦਰ ਡੱਕੇ ਬੱਚੇ।
ਤੇ ਜਦੋਂ ਪੁਲਿਸ ਆਈ ਹੈ, ਤੁਸੀਂ ਦੱਸਣ ਦੇ ਆਫ ਕੈਮਰਾ, ਉਹਨਾਂ ਦੇ ਹੁੰਦਿਆਂ ਵੀ ਵੱਟੇ ਵੱਜੇ ਆ?
ਇੱਕ ਜ- ਇਹ ਵੱਜਿਆ ਸੀਗਾ, ਹਾਂ ਵੱਜਿਆ ਸੀ, ਉਹ ਵੀ ਕੋਠਿਆਂ ਤੇ ਵੇਖ ਕੇ ਗਏ ਪੁਲਿਸ ਵਾਲੇ।
ਤੇ ਕੀ ਕਹਿੰਦੀ ਪੁਲਿਸ?
ਉਹ ਕਹਿੰਦੇ ਕਿ ਹੋਰ ਹੀ ਕੋਈ ਕੰਮ ਚੱਲਣ ਡਿਆ ਦਾ ਵਾ।
ਇੱਕ ਸਾਡੇ ਭਾਜੀ ਆ, ਆਇਓ ਭਾਜੀ। ਇਹਨਾਂ ਦੇ ਬਾਂਹ ਤੇ ਵੀ ਮੈਂ ਦਿਖਾਉਣਾ ਚਾਹੂੰਗਾ, ਇੱਥੇ ਵੀ ਕਹਿੰਦੇ ਕਿ ਵੱਟਾ ਵੱਜਾ ਬੜੇ ਜ਼ੋਰ ਨਾਲ। ਵੇਖੋ, ਜੇ ਇਹੀ ਵੱਟਾ ਕਿਤੇ ਹੋਰ ਅੰਗ ਤੇ ਜਾਂ ਸਿਰ ਤੇ ਵੱਜ ਜੇ ਤੇ ਇਨਸਾਨ ਦਾ ਜਾਨੀ ਨੁਕਸਾਨ ਵੀ ਹੋ ਸਕਦਾ। ਭਾਜੀ, ਕੀ ਨਾਂ ਜੀ?
ਜਿਸ ਰਾਏ।
ਦੇਸਰਾਜ ਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਘਰ 'ਚ ਵੀ ਰੋੜੇ ਵੱਜਣ ਦੇ?
ਨਹੀਂ, ਮੈਂ ਨਾ ਰੌਲਾ ਪਿਆ ਸੋਮਵਾਰ ਤੇ ਮੈਂ ਚੜਿਆ ਕੋਠੇ ਤੇ।
ਹਾਂ। ਹਾਂਜੀ।
ਠੀਕ ਆ, ਮੈਨੂੰ ਘਰ ਵੱਜੇ ਤੇ ਮੈਨੂੰ ਰੀਪ ਨੂੰ ਕਹੇ, ਮੈਨੂੰ ਪੁੱਤ ਕੀ ਹੋਇਆ? ਕਹਿੰਦਾ ਪਾਪਾ ਇਧਰੋਂ ਇੱਟਾਂ ਆਈਆਂ, ਰੋੜੇ ਆਉਂਦੇ ਪਏ ਆ। ਠੀਕ ਹੈ, ਚਲੋ ਮੈਂ ਬੋਲ ਬਾਲ ਕੇ ਪੰਜਾਂ ਮਿੰਟਾਂ ਬਾਅਦ, ਦਸ ਮਿੰਟ ਦੋ ਪੰਜਾਂ ਗਾਲਾਂ ਕੱਢ ਕੇ ਥੱਲੇ ਉਤਰ ਆਇਆ ਵਾਂ। ਹੈਂ, ਥੱਲੇ ਮੇਰੇ ਉੱਤੋਂ ਦੀ ਢੇਰ ਹੈਗੀ, ਮੇਰੇ ਤੇ ਘਰ ਦੇ ਆਉਂ ਜਿਉਂ ਤਿੰਨ ਚਾਰ ਇਕੱਠੇ ਵੱਜ ਗਏ ਆ। ਫਿਰ ਮੈਂ ਮੈਂ ਮਕਾਨ ਮਾੜਾ ਜਿਹਾ ਬਣਾਇਆ ਪੌੜੀ ਥੱਲੇ ਨਾ, ਐ ਤਾਂ ਕੁਰਸੀ ਲਾ ਕੇ ਸਾਈਡ ਤੇ ਬਹਿ ਗਿਆ ਮੈਂ। ਮੇਰੇ ਬਹਿ ਦੀ ਢੇਰ, ਮੈਂ ਘਰ ਦੇ ਕਹਿੰਦਾ ਮਾੜੀ ਲਾਈਟ ਤੁਸੀਂ ਬੰਦ ਕਰੋ ਵੀ ਨਾ ਕੋਈ ਰੋੜਾ ਕਿੱਧਰੋਂ ਆਉਂਦਾ ਵਾ। ਉਹ ਤੁਸੀਂ ਪੁੱਛਦੇ ਨਹੀਂ, ਏਦਾਂ ਰੋੜੇ ਆਏ ਮੇਰੇ, ਪਹਿਲਾਂ ਤਾਰ ਨੂੰ ਵੱਜਾ, ਤਾਰ ਨੂੰ ਵੱਜ ਕੇ ਮੇਰੀ ਬਾਂਹ 'ਤੇ ਵੱਜ ਗਿਆ।
ਭਾਜੀ, ਬੱਚੇ ਵੀ ਹੁੰਦੇ ਆ ਪਰਿਵਾਰਾਂ 'ਚ, ਸਾਰਿਆਂ ਨੂੰ ਸਵਾਲ ਤੇ ਇੱਕੋ ਹੀ ਆ, ਸਾਡੇ ਪਰਿਵਾਰ ਨੇ, ਸਾਡੇ ਜੀਅ ਨੇ, ਸਾਡੇ ਬੱਚੇ ਨੇ। ਚਲੋ ਆਪਣਾ ਤੇ ਬੰਦਾ ਬਰਦਾਸ਼ਤ ਕਰ ਵੀ ਲੈਂਦਾ ਕਿਤੇ ਵੱਜ ਜੇ, ਛੋਟੇ ਛੋਟੇ ਬੱਚੇ ਖੇਡਦੇ ਆ ਗਲੀ 'ਚ, ਕੋਈ ਆਂਢੀਆਂ ਗੁਆਂਢੀਆਂ ਨੇ, ਕੋਈ ਯਾਰਾਂ ਦੋਸਤਾਂ ਦੇ ਬੱਚੇ ਵੀ ਆ ਜਾਂਦੇ ਆ, ਤੇ ਡਰ ਨਹੀਂ ਲੱਗਾ ਰਹਿੰਦਾ ਕਿ ਬੱਚਿਆਂ ਨੂੰ ਸੱਟ ਪੇਟ ਲੱਗੇਗੀ ਜਾਂ ਨੁਕਸਾਨ ਹੋਏਗਾ?
ਸਾਡੇ ਬੂਹੇ 'ਚ ਵੇਖੋ ਕਿੰਨੇ ਵਜੇ ਦੇ ਬਾਹਰ ਸਾਹਮਣੇ।
ਵੇਖੋ ਭਾਜੀ, ਬੱਚੇ ਤੇ ਗੁੜੀਆ ਉਹ ਡਰਦੇ ਭਾਂਡੇ ਨਹੀਂ ਮਾਂਜਦੇ, ਭਾਂਡੇ ਮਾਂਜਦੇ ਅੰਦਰ ਵੜ ਕੇ ਮਾਂਜਦੇ ਆ। ਦੱਸੋ, ਨਾ ਉਹ ਗਲੀ 'ਚ ਬਹਿ ਸਕਦੇ, ਨਾ ਬੂਹੇ 'ਚ ਖਲੋਤੇ। ਉਹ ਡ- ਜੇ ਜਰਾ ਕਿ ਮੈਂ ਬਾਹਰ ਕਿਤੇ ਜਾਵਾਂ ਤੇ ਡਾਡੀ ਡਾਡੀ ਤੂੰ ਨਹੀਂ ਜਾਣਾ ਬਾਹਰ, ਇਹ ਵੱਟਾਂ ਨਾ ਵੱਜੇ।
ਭੈਣਾ, ਤੁਹਾਡਾ ਕੀ ਨਾਮ ਹੈ?
ਮੇਰਾ ਰੇਖਾ ਰਾਣੀ।
ਤੁਹਾਡੇ ਵੀ ਵੱਟੇ ਵੱਜੇ ਆ?
ਹਾਂ, ਸਾਡੇ ਘਰ ਸਾਹਮਣੇ ਬਹੁਤ ਵੱਜੇ, ਕੱਲ੍ਹ ਸਾਢੇ ਨੌ ਵਜੇ ਤੋਂ ਵੱਜਣ ਡੇ ਦੇ ਆ, ਪੂਰੀ ਰਾਤ ਵੱਜਦੇ ਰਹਿੰਦੇ ਆ।
ਕਿੰਨੇ ਦਿਨ ਹੋ ਗਏ ਨੇ?
ਉਹੀ ਅੱਠ ਦਸ ਦਿਨ ਹੀ ਹੋਏ ਅਜੇ। ਤੇ ਨਹੀਂ, ਕੋਈ ਟਾਈਮ ਨਹੀਂ ਹੈਗਾ।
ਕੋਈ ਟਾਈਮ ਹੈਗਾ ਇਹਦਾ ਕਿ ਜਾਂ ਰਾਤ ਵੱਜਣੇ ਆ ਜਾਂ ਦੁਪਹਿਰੇ ਵੱਜਣੇ?
ਕੱਲ੍ਹ ਕੁੜੀ ਨੇ, ਕੱਲ੍ਹ ਕੱਲੀ ਸੀ ਕੁੜੀ ਘਰ, ਉਹਨੇ ਪੁਲਿਸ ਬੁਲਾਈ ਕੱਲ੍ਹ ਫੋਨ ਕਰਕੇ ਅੰਦਰੋਂ ਹੀ। ਫਿਰ ਉਹ ਆਏ ਨੇ ਚਾਰ ਪੰਜ ਜਾਣੇ, ਉਹਨਾਂ ਵੇਖਿਆ ਏ, ਸ਼ਾਮ ਨੂੰ ਵੀ ਆਈ ਏ।
ਤੇ ਵੱਟੇ ਨਹੀਂ ਬੰਦ ਹੁੰਦੇ ਭਰਾ।
ਪਰ ਜਿੱਦਾਂ ਕਹਿੰਦੇ ਮੁੰਡਿਆਂ ਨੇ ਵੀ ਵੇਖਿਆ ਵਾ, ਪਹਿਰੇ ਲਾ ਕੇ ਵੇਖ ਲਏ ਜਾ ਕੇ।
ਨਿਆਣੇ ਪੈਰ ਮੁੰਡੇ ਕੋਠਿਆਂ ਤੇ ਹੁੰਦੇ ਨੇ, ਉਹਨਾਂ ਦੇ ਸਾਹਮਣੇ ਹੀ ਵੱਟੇ ਆ ਜਾਂਦੇ ਨੇ। ਮੈਂ ਦੁੱਧ ਦਾ ਪਤੀਲਾ ਫੜਿਆ, ਠੱਲ ਬੱਟਾ ਬੱਟਾ ਸਾਡੇ ਅੰਦਰ ਵੱਜ ਗਿਆ। ਗੇਟ ਖੋਲਿਆ ਤੇ ਦੋ ਸਾਡੀ ਰਸੋਈ ਦੇ ਵਿੱਚ ਕੱਲ੍ਹ ਵੱਜ ਗਏ, ਸਾਢੇ ਨੌ ਵਜੇ ਦੀ ਗੱਲ ਏ।
ਕੀ ਸਮਝਦੇ ਹੋ?
ਸਾਨੂੰ ਕੁਝ ਨਹੀਂ ਸਮਝ ਲੱਗਦੀ, ਕਿਹਦਾ ਨਾਮ ਨਹੀਂ ਪਾ ਸਕਦੇ, ਕੁਝ ਵੇਖਿਆ ਹੀ ਨਹੀਂ ਤੇ ਕਿਹਨੂੰ ਕਹਿਣਾ ਭਰਾ, ਕਿਸੇ ਨੂੰ ਨਹੀਂ ਕਹਿ ਸਕਦੇ।
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਹੋ, ਪੁਲਿਸ ਨੂੰ ਜਾਂ ਹੋਰ ਪ੍ਰਸ਼ਾਸਨ ਨੂੰ?
ਵੀ ਲੱਭਣ, ਲੱਭ ਕੇ ਸਾਨੂੰ ਸਾਡੀ ਸਹਾਇਤਾ ਕਰਨ, ਹੋਰ ਅਸੀਂ ਕੀ ਕਰਾਂ।
ਇੱਥੇ ਹੋਰ ਵੀ ਪਰਿਵਾਰ ਹੈਗੇ ਜਿਹਨੇ ਵੱਟੇ ਵੱਜੇ ਆ।
ਸੁਖਵਿੰਦਰ ਕੌਰ।
ਸੁਖਵਿੰਦਰ ਕੌਰ ਜੀ, ਕੀ ਗੱਲ ਹੋਈ?
ਸਾਡੇ ਘਰ ਨਾ ਪਹਿਲੇ ਅ, ਮਟਕੀ ਵਾਲੇ ਦਿਨ ਮੇਰੀ ਮੰਮੀ ਆਈ ਸੀ, ਨਾਲ ਮੇਰੀ ਗਵਾਂਢਣ ਸੀ, ਇਹ ਬੈਠੀਆਂ ਸੀ ਸਾਡੇ ਘਰ ਵਿਹੜੇ ਵਿੱਚ। ਅਸੀਂ ਬੈਠੇ, ਸੱਤ ਵਜੇ ਦਾ ਟਾਈਮ ਸੀ। ਪਹਿਲਾਂ ਦੋ ਤੋਂ ਛੇ ਵੱਜੇ ਨੇ, ਫਿਰ ਵੱਟਾ ਆਣ ਕੇ ਤੇ ਮੇਰੀ ਬਾਂਹ ਤੇ ਵੱਜਾ। ਅਸੀਂ ਗੌਰ ਹੀ ਨਹੀਂ ਕੀਤੀ ਹੈਗੀ ਤੇ ਆਹ ਹੁਣ ਉਦਣ ਦੇ ਤਿੰਨ ਚਾਰ ਦਿਨ ਹੋ ਗਏ ਨੇ, ਉਦਣ ਦੇ ਜ਼ਿਆਦਾ ਵੱਟੇ ਵੱਜਣ ਦੇ ਆ। ਅਸੀਂ ਤਾਂ ਫੇਰ ਗੌਰ ਕੀਤੀ ਹੈ।
ਆਣਾ ਕੋਈ ਟਾਈਮ ਹੈਗਾ ਇਹ ਵੱਟਾ ਵੱਜਣ ਦਾ ਕਿ ਤੁਹਾਡੇ ਘਰ 'ਚ?
ਇਹੋ ਹੀ ਸੱਤ ਛੇ ਵਜੇ ਦਾ ਟਾਈਮ ਸੀ ਭਾਜੀ।
ਤੇ ਕੀ ਲੱਗਦਾ, ਤੁਸੀਂ ਵੇਖਿਆ ਵੀ ਆ ਮੁੰਡਿਆਂ ਨੇ ਵੀ ਪਹਿਰੇ ਲਾਏ ਆ?
ਵੇਖਿਆ ਨਹੀਂ, ਅਸੀਂ ਕੋਠੇ ਤੇ ਵੀ ਗਏ ਆ, ਕੋਠੇ ਤੇ ਸਾਨੂੰ ਕੋਈ ਨਹੀਂ ਲੱਭਾ ਹੈਗਾ। ਅਸੀਂ ਤਾਂ ਗੌਰ ਹੀ ਨਹੀਂ ਕੀਤੀ ਤੇ ਆ ਹੁਣ ਜ਼ਿਆਦਾ ਉਦਣ ਦੇ ਵੱਜਣ ਦੇ ਤੇ ਫੇਰ ਅਸੀਂ ਗੌਰ ਕੀਤੀ ਹੈ।
ਤੇ ਡਰ ਨਹੀਂ ਲੱਗਦਾ ਬੱਚਿਆਂ ਦਾ ਜਾਂ ਹੋਰ?
ਡਰ ਲੱਗਦਾ ਭਾਜੀ, ਅਸੀਂ ਰਾਤ ਅੰਦਰ ਸੁੱਤੇ ਆ, ਸਾਨੂੰ ਤਾਂ ਬਾਹਰ ਬਾਥਰੂਮ ਕਰਨ ਲੱਗਿਆ ਵੀ ਡਰ ਲੱਗਦਾ ਹੈ।
ਤੇ ਜਿੱਦਾਂ ਬੱਤੀ ਬੰਦ ਹੋ ਜਾਏ, ਕਿਸੇ ਟਾਈਮ ਲਾਈਟ ਦੀ ਪ੍ਰੋਬਲਮ ਹੋ ਜਾਏ, ਅਜੇ ਤੇ ਗਰਮੀ ਦਾ ਮੌਸਮ ਹੈ, ਫਿਰ ਅੰਦਰ ਹੀ ਡੱਕੇ ਰਹਿੰਦੇ ਆ?
ਹਾਂਜੀ ਹਾਂਜੀ, ਅੰਦਰ ਹੀ ਫਿਰ ਕੀ ਕਰਨਾ, ਬੜਾ ਡਰ ਲੱਗਦਾ ਭਾਜੀ, ਬੱਚੇ ਵੀ ਸਹਿਮੇ ਆ।
ਅਹ ਮਾਤਾ ਜੀ, ਕੀ ਇਹ ਮੁਹੱਲੇ ਦੇ ਵਿੱਚ ਜਿਹੜੇ ਵੱਟੇ ਵੱਜ ਰਹੇ ਆ, ਕੀ ਹੈ?
ਮੁਹੱਲੇ 'ਚ ਪਤਾ ਨਹੀਂ ਹੈਗਾ, ਮੈਂ ਭੋਗ ਤੋਂ ਆਈ ਆ ਤੇ ਮੈਂ ਗਲੀ ਜਾਣ ਕੇ ਬੈਠੀ ਚਾਦਰ ਕੱਢਣ ਡਈ ਆ, ਮੇਰੇ ਗਾੜੀ ਆਣ ਕੇ ਐਡਾ ਵੱਟਾ ਵੱਜਾ। ਮੈਂ ਫਿਰ ਚੁੱਪ ਕਰ ਗਈ। ਇੱਕ ਹੋਰ ਵੱਜਾ, ਇੱਕ ਹੋਰ ਵੱਜਾ, ਚਾਰ ਵੱਟੇ ਮੈਂ ਆਪਣੀ ਅੱਖੀਂ ਵੇਖੇ ਆ ਵੱਜਦੇ, ਉੱਤੋਂ ਆਏ ਆ, ਕੰਧ ਨਾਲ ਵੱਜੇ, ਖੜੱਪ ਦਿੱਤੀ ਥੱਲੇ, ਉੱਥੇ ਹੀ ਵੱਟੇ ਵੇਖ ਪਏ ਜੇ। ਇੰਨੇ ਦੁਖੀ ਹੋ ਗਏ ਰਾਤ ਦੇ ਸਾਰੀ ਸੁੱਤੇ ਤੇ ਹੁਣ ਉੱਠ ਕੇ ਆਈ ਆ।
ਤੇ ਕੁਝ ਪਤਾ ਨਹੀਂ ਲੱਗਦਾ ਕਿ ਵੱਟੇ ਕਿੱਧਰੋਂ ਆਉਂਦੇ?
ਪਤਾ ਨਹੀਂ ਲੱਗਦਾ ਹੁਣੇ ਕਿੱਥੋਂ ਇੰਜ ਕਰਕੇ ਕੰਧ ਨਾਲ ਵੱਜਦਾ ਤੇ ਚੱਲ ਮੇਰੇ ਭਾਈ ਆਓ ਵੇਖੋ ਬਾਰੀ ਸਾਡੀ, ਮੇਰੇ ਮੁੰਡੇ ਦੀ ਬਾਰੀ ਵੀ ਟੁੱਟੀ, ਇੰਨਾ ਵਾਲਾ ਮੋਰਾ ਵਿੱਚ ਹੈ।
ਪਤਾ ਹੀ ਨਹੀਂ ਲੱਗਦਾ ਕਿੱਥੋਂ ਆਉਂਦੇ ਆ।
ਜੇ ਕੋਈ ਅੱਗੇ ਸੁੱਤਾ ਹੋਏ, ਇੰਨੇ ਦੁਖੀ ਹੋ ਗਏ ਨਾ ਜੀ, ਪੁੱਛ ਕੋਈ ਨਾ।
ਕਿਸ ਟਾਈਮ ਨਾਲ ਮਾਤਾ ਜੀ ਇਹ ਵੱਟੇ ਵੱਜਦੇ?
ਇਹ ਸਾਰੀ ਜਦੋਂ ਹੁਣ ਕੋਈ ਹੁਣੇ ਵੱਜ ਜੇ, ਹੁਣੇ ਕੋਲ ਤੇ ਹੁਣੇ ਤੁਹਾਡੀ ਗਾੜੀ ਡੇਪੇ।
ਇਹ ਤਾਂ ਰਾਤ ਡੇਢ ਵਜੇ ਤੱਕ ਵੀ ਵੱਜੇ ਨੇ ਵੱਟੇ, ਅਸੀਂ ਡੇਢ ਵਜੇ ਤੱਕ ਰਾਤ ਗਲੀ 'ਚ ਰਹੇ ਆ।
ਸਾਰੀ ਗਲੀ 'ਚ ਬੈਠੀਆਂ ਨਹੀਂ ਕਿੰਨੇ ਦਿਨ ਹੋ ਗਏ, ਸਾਰੀ ਗਲੀ 'ਚ ਬੈਠੇ ਰਹਿੰਦੇ ਆ।
ਗਲੀ ਨੰਬਰ ਚਾਰ ਮੁਰਗੀ ਮੁਹੱਲਾ ਬਟਾਲਾ 'ਚ ਖੜੇ ਆ। ਜਿਹੜੇ ਵੱਟੇ ਵੱਜ ਰਹੇ ਨੇ, ਕੋਈ ਪਤਾ ਨਹੀਂ ਲੱਗ ਰਿਹਾ ਕਿੱਧਰੋਂ ਵੱਜ ਰਹੇ ਨੇ। ਸਾਡੇ ਨਾਲ ਇੱਕ ਬੇਟੀ ਮੌਜੂਦ ਆ, ਇਹਨੇ ਉਸ ਟਾਈਮ ਜਿਸ ਟਾਈਮ ਵੱਟਾ ਵੱਜਾ ਆ, ਇਹਨੇ ਪੁਲਿਸ ਨੂੰ ਬੁਲਾਇਆ। ਆਓ ਗੱਲ ਕਰਦੇ ਆ ਇਹਨਾਂ ਦੇ ਨਾਲ ਵੀ।
ਨਹੀਂ ਤੂੰ ਤੂੰ ਇੱਧਰ ਬੋਲ।
ਕੀ ਨਾਮ ਹੈ ਬੇਟਾ ਜੀ?
ਮੇਰਾ ਨਾਂ ਮੇਰਾ ਨਾਂ ਕੋਮਲਪ੍ਰੀਤ ਹੈ, ਗਲੀ ਨੰਬਰ ਚਾਰ ਆ। ਮੈਂ ਬਾ ਬਾਹਰ ਹੀ ਰਹਿੰਦੀ, ਮਤਲਬ ਮੈਨੂੰ ਵੀ ਫੋਨ ਕਰਕੇ ਦੱਸਿਆ, ਮੈਂ ਤਾਂ ਵੈਸੇ ਆਈ ਸੀ ਅਤੇ ਮੈਂ ਦੁਪਹਿਰ ਨੂੰ ਇੱਥੇ ਕੁਛ ਕਰਦੀ ਪਈ ਸੀੜੀ 'ਤੇ ਅਤੇ ਮਤਲਬ ਕਿ ਇਹਨੇ ਸਾਹਮਣੇ ਇੱਧਰੋਂ ਵੱਟਾ ਮਾਰਿਆ, ਵੱਟਾ ਇੱਧਰੋਂ ਆਉਂਦਾ। ਉਸ ਤੋਂ ਬਾਅਦ ਤਿੰਨ ਚਾਰ ਵਾਰੀ ਇੱਧਰ ਮਾਰਿਆ, ਫਿਰ ਮੈਂ ਪੁਲਿਸ ਕੰਪਲੇਨ ਕੀਤੀ। ਐਡੇ ਐਡੇ ਵੱਡੇ ਮਾਰੇ, ਉੱਥੇ ਵੀ ਸਾਹਮਣੇ ਪਏ। ਤਾਂ ਫਿਰ ਇੱਥੇ ਪੁਲਿਸ ਵਾਲੇ ਆਏ, ਉਹਨਾਂ ਨੇ ਕੰਪਲੇ ਕੰਪਲੇਨ ਵਗੈਰਾ ਲਿਖੀ ਆ। ਫਿਰ ਉਹਨਾਂ ਦੇ ਸਾਹਮਣੇ ਦੋ ਇੱਥੇ ਵੱਜ ਗਏ। ਫਿਰ ਉਹ ਉੱਪਰ ਵੇਖਣ ਗਏ, ਉੱਪਰੋਂ ਦੀ ਛਾਂ ਇੱਧਰ ਦੀ ਆ ਗਏ, ਫਿਰ ਉੱਧਰ ਆ ਕੇ ਵੇਖਣ ਗਏ ਕਿ ਕਿੱਧਰੋਂ ਆਏ, ਇਹਨਾਂ ਨੂੰ ਨਹੀਂ ਸਮਝ ਆਈ। ਪਰ ਉਹ ਹਜੇ ਤੱਕ ਪਤਾ ਨਹੀਂ ਲੱਗਣ ਦਿਆ ਨਾ ਕਿੱਧਰੋਂ ਆਉਂਦੇ ਵੱਟੇ, ਪਰ ਆਉਣ ਪਿੱਛੋਂ ਹੀ ਰਹੇ ਆ। ਤੋਂ ਬਸ ਕੰਪਲੇਨ ਲੈ ਕੇ ਗਏ ਕਿ ਜੇ ਤੁਹਾਨੂੰ ਕਿਸੇ 'ਤੇ ਸ਼ੱਕ ਪੈਣ ਦਿਆ ਵਾ, ਤੁਸੀਂ ਉਹਨਾਂ ਨੂੰ ਪੁਲਿਸ ਸਟੇਸ਼ਨ ਲੈ ਕੇ ਜਾਓ, ਜੇ ਨਹੀਂ ਪੈਣ ਦਿਆ ਤਾਂ ਅੱਗੋਂ ਫਿਰ ਜੇ ਤੁਹਾਨੂੰ ਲੱਗਦਾ ਲੱਭ ਜਾਂਦਾ ਵਾ ਤਾਂ ਅੱਗੋਂ ਵੀ ਜੋ ਕਰਨਾ ਕਰ ਸਕਦੇ ਹੋ।
ਪਿੱਛੋਂ ਇੱਧਰੋਂ ਆਉਂਦੇ ਵੱਟੇ ਹਵਾ 'ਚ।
ਪਰ ਇਹ ਬਹੁਤ ਮਾੜੀ ਗੱਲ ਆ ਕਿ ਗਲੀ ਦੇ ਵਿੱਚ ਬੱਚੇ ਤੱਕ ਫਿਰਨ ਦੇ, ਸਾਰੀ ਗਲੀ ਡਰਦੀ ਪਈ ਹੈ। ਮਤਲਬ ਕੋਈ ਵੀ ਨਹੀਂ ਰਾਤ ਦਾ ਸੁੱਤਾ, ਅਸੀਂ ਤੱਕ ਵੀ ਨਹੀਂ ਸੁੱਤੇ, ਕਿਉਂਕਿ ਰਾਤ ਦਾ ਦਿਨ ਰਾਤ ਇੱਕ ਹੋਈ ਹੋਈ।
ਸਾਨੂੰ ਇਹ ਵੀ ਨਹੀਂ ਪਤਾ ਵੀ ਕਿਉਂ ਵੱਟੇ ਵੱਜਣ ਦੇ, ਕਿੱਧਰੋਂ ਆਉਂਦੇ, ਕਿਹੜੀ ਵਜ੍ਹਾ ਕੀ ਨਹੀਂ, ਉਹ ਵੀ ਨਹੀਂ ਸਾਨੂੰ ਪਤਾ।
ਟੋਟਲੀ ਸਾਰੀ ਗਲੀ ਦੇ ਘਰਾਂ ਦੇ
ਸਾਰੀ ਗਲੀ ਅਸੀਂ ਇਹ ਮੰਗ ਕਰਦੇ ਹਾਂ ਜੀ, ਜੇ ਕੋਈ ਨਸ਼ਾ ਕਰਕੇ ਕਰਦਾ ਤਾਂ ਸਾਹਮਣੇ ਆ ਕੇ ਕਰ ਲਓ, ਜਿਹੜੀ ਚੀਜ਼ ਚਾਹੀਦੀ ਉਹ ਅਸੀਂ ਦੇ ਦਾਂਗੇ। ਅਸੀਂ ਇਹੋ ਚਾਹੁੰਦੇ, ਪਰ ਕਿਸੇ ਦੀ ਮਤਲਬ ਸੁੱਤੀ ਸੁੱਤੀ ਨੀਂਦ ਨਾ ਉਹ ਕਰੇ। ਕਿਸੇ ਦੀ ਸਕੂਟਰੀ ਤੋੜਤੀ, ਕਿਸੇ ਦਾ ਵਾਸ਼ ਬੇਸਿਨ, ਸਾਡਾ ਇੱਥੇ ਨਵਾਂ ਸ਼ੀਸ਼ਾ ਤੋੜ ਦਿੱਤਾ। ਅਸੀਂ ਵੀ ਤਾਂ ਮਿਹਨਤ ਕਰਦੇ ਪਏ ਹਾਂ, ਅਸੀਂ ਕਿੱਥੋਂ ਲੈ ਕੇ ਆਈਏ? ਵੱਟੇ ਤੇ ਵੱਟੇ, ਵੱਟੇ ਤੇ ਵੱਟੇ ਚੱਲਣ ਦੇ, ਇਹ ਗੱਲ ਮਾੜੀ ਹੈ।
ਗਲੀ ਨੰਬਰ ਚਾਰ, ਸਾਡੀਆਂ ਇੱਥੋਂ ਦੀਆਂ ਭੈਣਾਂ, ਮੈਂ ਜੇ ਗਿਣਤੀ ਕਰਾਂ ਘੱਟੋ ਘੱਟ ਸੱਤ ਤੋਂ ਅੱਠ ਪਰਿਵਾਰ ਨੇ ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਬੀਤੇ ਦਸ ਗਿਆਰਾਂ ਦਿਨ ਤੋਂ ਇੱਟਾਂ ਰੋੜੇ ਵੱਜਦੇ ਨੇ ਘਰਾਂ ਵਿੱਚ, ਗਲੀ ਵਿੱਚ ਵੀ, ਤੇ ਸਹਿਮ ਦਾ ਮਾਹੌਲ ਹੈ ਕਿਉਂਕਿ ਬੱਚੇ ਖੇਡਦੇ ਨੇ, ਕੋਈ ਸਮਾਨ ਬਾਹਰ ਅੰਦਰ ਪਿਆ ਹੁੰਦਾ ਹੈ, ਸੌਣਾ ਹੁੰਦਾ, ਜੇ ਗਰਮੀ ਹੈ ਕਾਫੀ, ਹਰੇਕ ਕੋਈ ਏਸੀ ਵੀ ਨਹੀਂ ਹੈਗਾ, ਇਸ ਕਰਕੇ ਕਈ ਲੋਕ ਵਿਹੜਿਆਂ 'ਚ ਵੀ ਸੌਂਦੇ ਆ, ਛੱਤਾਂ 'ਤੇ ਵੀ ਸੌਂਦੇ ਆ, ਪਰ ਸਹਿਮ ਦਾ ਮਾਹੌਲ ਹੈ। ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ, ਪੁਲਿਸ ਬਕਾਇਦਾ ਇੱਥੋਂ ਹੋ ਕੇ ਗਈ ਹੈ, ਦੱਸਿਆ ਜਾ ਰਿਹਾ ਉਹਨਾਂ ਦੇ ਹੁੰਦਿਆਂ ਵੀ ਇੱਟਾਂ ਰੋੜੇ ਵੱਜੇ ਹਨ। ਉਹਨਾਂ ਵੱਲੋਂ ਆਪਣੀ ਛਾਣਬੀਣ ਕੀਤੀ ਜਾ ਰਹੀ ਹੈ। ਸਾਬਕਾ ਕੌਂਸਲ ਸਾਡੇ ਭੈਣ ਜੀ ਮੌਜੂਦ ਹੈ। ਭੈਣ ਜੀ, ਕੀ ਨਾਮ ਜੀ?
ਸੁਰਜੀਤ ਕੌਰ ਭਾਜੀ।
ਸੁਰਜੀਤ ਕੌਰ ਜੀ, ਕੀ ਲੱਗਦਾ ਇੱਟਾਂ ਰੋੜੇ ਮੁਹੱਲੇ 'ਚ ਵੱਜਦੇ?
ਪਤਾ ਨਹੀਂ ਲੱਗਣ ਡਿਆ ਇਹਦਾ ਵੀ ਕਿੱਥੋਂ ਵੱਜਣ ਡੇ ਤੇ ਕਿੱਥੋਂ ਨਹੀਂ। ਇਹ ਹੁਣ ਤੁਸੀਂ ਕਰੋ ਇਹਨਾਂ ਦਾ ਜੋ ਵੀ ਕੁਛ ਕਰਨਾ।
ਨਹੀਂ, ਇਹਦੀ ਅਕਲ ਹੈਰਾਨ ਹੁੰਦੀ, ਸਾਰੇ ਕਹਿੰਦੇ ਆਪਾਂ ਪਹਿਰਾ ਵੀ ਲਾ ਕੇ ਵੇ।
ਹਾਂਜੀ ਹਾਂਜੀ, ਮਤਲਬ ਛੇ ਸੱਤ ਵਜੇ ਦੇ ਬਾਅਦ ਜੋ ਵੱਜਦੇ ਆ, ਇੱਕ ਡੇਢ ਵਜੇ ਤੱਕ ਵੱਜਦੇ ਰਹਿੰਦੇ ਨੇ।
ਕੀ ਸਮਝਦੇ ਹੋ?
ਇਹ ਕੁਛ ਵੀ ਨਹੀਂ, ਜਦੋਂ ਉਹਨਾਂ ਨੂੰ ਕੋਈ ਸਮਝ ਆਉਣ ਡਈ ਤੇ ਮੈਨੂੰ ਵੀ ਕਿੱਥੋਂ ਆਉਣੀ ਹੈ। ਪ੍ਰਸ਼ਾਸਨ ਕੀ ਕਰ ਸਕਦਾ ਜੋ ਕੁਛ ਕਰ ਸਕਦਾ।
ਤੇ ਪੁਲਿਸ ਜਦੋਂ ਆਈ ਸੀ ਤੇ ਪੁਲਿਸ ਦੇ ਹੁੰਦਿਆਂ ਵੀ ਕਹਿੰਦੇ ਵੱਜ ਗਿਆ।
ਵੱਜੇ ਵੱਜੇ ਕਹਿੰਦੇ।
ਨਹੀਂ, ਇਹ ਆਪ ਹੀ ਦੱਸਦੀਆਂ ਭੈਣਾਂ ਕਿ ਪੁਲਿਸ ਦੇ ਹੁੰਦਿਆਂ ਵੀ।
ਹਾਂਜੀ ਹਾਂਜੀ।
ਤੇ ਕੀ ਮੰਨਦੇ ਹੋ, ਹਵਾ 'ਚ ਵੱਟਾ ਆਉਂਦਾ ਵਾ ਤੇ ਉਹਦਾ ਕੋਈ ਪਤਾ ਨਹੀਂ ਲੱਗਣ ਡਿਆ?
ਅੱਛਾ ਅੱਛਾ। ਨਹੀਂ, ਇਹਦੀ ਭਾਜੀ ਹੁਣ ਜਾਣਕਾਰੀ ਤਾਂ ਫਿਰ ਕਰਨਾ ਹੀ ਪੈਣੀ ਹੈ ਨਾ ਵੀ ਕਿਉਂ ਵੱਜਦਾ, ਕਿੱਥੋਂ ਆਉਂਦੇ ਨੇ ਇਹ। ਅਸੀਂ ਪ੍ਰਸ਼ਾਸਨ ਕੋਲੋਂ ਮੰਗ ਕਰਨੇ ਆ ਵੀ ਇਹਦਾ ਕੋਈ ਹੱਲ ਨਿਕਲਿਆ ਜਾਏ, ਕਿਉਂ ਵੱਜਦੇ ਨੇ ਇਹ ਵੱਟੇ, ਖਤਰੇ 'ਚ ਆ ਇਸ ਤਰੀਕੇ ਦੀ ਕਿਤੇ ਵੀ ਵੱਜ ਸਕਦੇ ਨੇ।
ਤੇ ਇਹ ਸੀ ਜੀ ਮੁਰਗੀ ਮਹੱਲਾ ਗਲੀ ਨੰਬਰ ਚਾਰ। ਇੱਥੋਂ ਲੋਕ ਵੀ ਹੈਰਾਨ ਨੇ, ਸਹਿਮ ਦੇ ਮਾਹੌਲ ਵਿੱਚ ਨੇ, ਕਿਉਂਕਿ ਇਹਨਾਂ ਭੈਣਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਘਰਾਂ ਵਿੱਚ ਇੱਟੇ ਰੋੜੇ ਬੜੀ ਤੇਜ਼ੀ ਨਾਲ ਵੱਜਦੇ ਹਨ। ਇਹਨਾਂ ਪਹਿਰੇ ਲਾ ਕੇ ਵੇਖਿਆ, ਜਿੱਦਾਂ ਕਿ ਜਦੋਂ ਆਫਤਾਂ ਆਉਂਦੀ ਹੈ, ਕੋਈ ਨਾ ਕੋਈ ਸੰਕਟ ਆਉਂਦਾ ਹੈ ਤੇ ਲੋਕ ਆਪ ਮੁਹਾਰੇ ਵੀ ਪਹਿਰੇ ਲਾਉਂਦੇ ਆ। ਮੁੰਡਿਆਂ ਨੇ ਪਹਿਰੇ ਲਾ ਕੇ ਵੇਖ ਲਿਆ, ਭੈਣਾਂ ਨੇ ਰਾਤ ਜਾ ਕੇ ਵੇਖ ਲਿਆ, ਇੱਥੋਂ ਦੇ ਜਿਹੜੇ ਵਿਅਕਤੀ ਨੇ, ਆਦਮੀ ਨੇ, ਉਹਨਾਂ ਰਾਤ ਨੂੰ ਜਾ ਕੇ ਵੇਖ ਲਿਆ, ਪਰ ਕਹਿੰਦੇ ਰੋੜੇ ਇੱਟਾਂ ਕਿੱਥੋਂ ਆਉਂਦੇ ਨੇ ਅਜੇ ਤੱਕ ਪਤਾ ਨਹੀਂ ਲੱਗਾ। ਇਹਨਾਂ ਦੇ ਕਹੇ ਅਨੁਸਾਰ ਪੁਲਿਸ ਨੂੰ ਕੰਪਲੇਂਟ ਕੀਤੀ ਗਈ ਹੈ, ਪੁਲਿਸ ਮੁਲਾਜ਼ਮ ਵੀ ਇੱਥੋਂ ਹੋ ਕੇ ਗਏ ਨੇ, ਪਰ ਅਜੇ ਉਹਨਾਂ ਵੱਲੋਂ ਵੀ ਛਾਣਬੀਣ ਜਾਰੀ ਹੈ। ਫਿਲਹਾਲ ਇਹ ਇੱਕ ਰਹੱਸ ਦੀ ਗੱਲ ਹੈ ਕਿਉਂਕਿ ਆਧੁਨਿਕ ਯੁੱਗ ਹੈ, ਵਿਗਿਆਨ ਦਾ ਯੁੱਗ ਹੈ ਔਰ ਇਸ ਵਿੱਚ ਅਸੀਂ ਵਹਿਮਾਂ ਭਰਮਾਂ 'ਚ ਕਿਸੇ ਨੂੰ ਪਾਉਣਾ ਨਹੀਂ ਚਾਹੁੰਦੇ, ਪਰ ਇਹ ਬਿਲਕੁਲ ਸੱਚੀ ਘਟਨਾ ਜੀ ਬਟਾਲਾ ਦੇ ਮੁਰਗੀ ਮੁਹੱਲਾ ਗਲੀ ਨੰਬਰ ਚਾਰ ਦੀ, ਜਿੱਥੇ ਘਰਾਂ ਵਿੱਚ ਇੱਟੇ ਰੋੜੇ ਵੱਜਦੇ ਹਨ। ਔਰ ਸਕਰੀਨ ਤੇ ਲਗਾਤਾਰ ਤੁਹਾਨੂੰ ਮੈਂ ਤਸਵੀਰਾਂ ਵਿਖਾਵਾਂਗਾ। ਪ੍ਰਸ਼ਾਸਨ ਕੋਲ, ਪੁਲਿਸ ਕੋਲ ਇਹਨਾਂ ਨੇ ਮੰਗ ਕੀਤੀ ਹੈ ਕਿ ਇਸ ਸਹਿਮ ਦੇ ਮਾਹੌਲ ਨੂੰ ਦੂਰ ਕੀਤਾ ਜਾ ਸਕੇ। ਜੇ ਕੋਈ ਸ਼ਰਾਰਤੀ ਅਨਸਰ ਹੈ ਤੇ ਉਹਨੂੰ ਵੀ ਫੜਿਆ ਜਾਵੇ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਹਰਕਤਾਂ ਉਹ ਨਾ ਹੋਣ, ਕਿਉਂਕਿ ਛੋਟੇ ਛੋਟੇ ਬੱਚੇ ਨੇ ਘਰਾਂ ਦੇ ਵਿੱਚ, ਗਲੀ ਵਿੱਚ ਖੇਡਦੇ ਨੇ, ਵਿਹੜਿਆਂ 'ਚ ਖੇਡਦੇ ਨੇ, ਕਿਸੇ ਟਾਈਮ ਵੀ ਕੋਈ ਅਣਹੋਣੀ ਘਟਨਾ ਹੋ ਸਕਦੀ ਹੈ, ਜਾਨੀ ਨੁਕਸਾਨ ਹੋ ਸਕਦਾ ਹੈ। ਫਿਲਹਾਲ ਭੈਣਾਂ ਦੱਸਿਆ ਘਰਾਂ ਨੁਕਸਾਨ ਹੋਇਆ ਹੈ, ਕਿਸੇ ਦਾ ਕੋਈ ਮੋਪੋ ਟੁੱਟੀ ਹੈ, ਕਿਸੇ ਦੇ ਕੋਈ ਹੋਰ ਚੀਜ਼ ਦਾ ਨੁਕਸਾਨ ਹੋਇਆ ਹੈ। ਲਾਈਵ ਤਸਵੀਰਾਂ ਤੁਹਾਨੂੰ ਜ਼ਰੂਰ ਵਿਖਾਵਾਂਗੇ, ਵੇਖਦੇ ਰਹੋ ਚੈਨਲ ਦਾ ਆਰ ਐਨ ਨਿਊਜ਼।